ਇੱਕ ਤੇ ਦੁਸਹਿਰੇ ਦੇ ਮੌਕੇ ਜਿਹੜਾ ਇੱਕ ਮਰਡਰ ਹੋਇਆ ਸੀ, ਉਹਦੇ ਵਿੱਚ ਪੁਲਿਸ ਪ੍ਰਸ਼ਾਸਨ ਵੱਲੋਂ ਬੜੀ ਕਾਮਯਾਬੀ ਹਾਸਲ ਕੀਤੀ ਹੈ। ਕੀ ਉਹ ਸਾਰਾ ਮਾਮਲਾ ਸੀਗਾ ਤੇ ਕੀ ਉਹਦੇ ਚ ਰਿਕਵਰੀ ਤੇ ਕਿਹੜੇ ਬੰਦੇ ਫੜੇ ਗਏ ਨੇ?
ਜਿਵੇਂ ਤੁਹਾਨੂੰ ਪਤਾ ਹੀ ਹੈ ਕਿ ਦੋ ਤਰੀਕ ਨੂੰ ਦੁਸਹਿਰੇ ਵਾਲੇ ਦਿਨ ਇੱਥੇ ਦੁਸਹਿਰਾ ਗਰਾਊਂਡ ਤੇ ਰਾਤ ਦੇ ਸਮੇਂ ਇੱਕ ਮੰਦਭਾਗੀ ਘਟਨਾ ਵਾਪਰੀ ਸੀ, ਜਿਹਦੇ ਵਿੱਚ ਦੋ ਗੁੱਟ ਆਪਸ ਵਿੱਚ ਲੜਦੇ ਸੀ ਤੇ ਉਸ ਲੜਾਈ ਦੇ ਵਿੱਚ ਇੱਕ ਨੌਜਵਾਨ ਹੀਰਾ ਸਿੰਘ ਪੁੱਤਰ ਭੋਲਾ ਸਿੰਘ ਵਾਸੀ ਬਰਨਾਲਾ, ਇਹਦੀ ਮੌਤ ਹੋ ਗਈ ਸੀ। ਇਹਦੇ ਉੱਤੇ ਇੱਕ ਜਿਹੜਾ ਖੰਜਰ ਦੇ ਨਾਲ ਵਾਰ ਕੀਤਾ ਗਿਆ ਸੀ, ਜਿਹਦੇ ਕਰਕੇ ਇਹਦੀ ਮੌਤ ਹੋ ਗਈ। ਸੋ ਤੁਰੰਤ ਇਹ ਜਿਹੜਾ ਵਾਰਦਾਤ ਹੈ, ਇਹਦੀ ਸੀਰੀਅਸਨੈਸ ਨੂੰ ਦੇਖਦੇ ਹੋਏ ਮਾਣਯੋਗ ਐਸਐਸਪੀ ਸਾਹਿਬ ਬਰਨਾਲਾ ਦੇ ਦਿਸ਼ਾ ਨਿਰਦੇਸ਼ਾਂ ਤੇ ਅਸੀਂ ਵੱਖ-ਵੱਖ ਟੀਮਾਂ ਬਣਾ ਦਿੱਤੀਆਂ ਸੀਗੀਆਂ, ਜਿਹਦੇ ਵਿੱਚ ਕਿ ਸਾਡੇ ਥਾਣਾ ਸਿਟੀ ਬਰਨਾਲਾ ਦੇ ਐਸਐਚਓ ਇੰਸਪੈਕਟਰ ਲਖਵਿੰਦਰ ਸਿੰਘ, ਨਾਲ ਹੀ ਅਸੀਂ ਥਾਣਾ ਸਿਟੀ ਟੂ ਤੇ ਸਦਰ ਬਰਨਾਲਾ ਦੀਆਂ ਟੀਮਾਂ ਵੀ ਲਗਾ ਦਿੱਤੀਆਂ ਸੀ। ਐਫ ਆਈ ਆਰ ਨੰਬਰ ਚਾਰ ਸੌ ਉਣੰਜਾ ਥਾਣਾ ਸਿਟੀ ਬਰਨਾਲਾ ਦਰਜ ਕਰ ਦਿੱਤੀ ਗਈ ਸੀ ਅਣਪਛਾਤੇ ਬੰਦਿਆਂ ਤੇ। ਇਹ ਬਲਾਈਂਡ ਮਰਡਰ ਸੀ, ਕਿਉਂਕਿ ਜਿਹੜੇ ਮ੍ਰਿਤਕ ਪਾਰਟੀ ਸੀ ਉਹ ਵੀ ਜਿਹੜਾ ਦੋਸ਼ੀਆਂ ਨੂੰ ਨਹੀਂ ਸੀ ਜਾਣਦੇ। ਇਹ ਦੌਰਾਨ ਜਿਹੜਾ ਇੱਥੇ ਘੁੰਮਦੇ ਫਿਰਦੇ ਇਹਨਾਂ ਦੀ ਆਪਸ 'ਚ ਖਹਿਬਾਜ਼ੀ ਤੋਂ ਬਾਅਦ ਇਹ ਲੜਾਈ ਹੋਈ ਸੀ, ਜਿਹਦੇ ਵਿੱਚ ਉਸ ਤੋਂ ਬਾਅਦ ਇਹ ਕਤਲ ਹੋ ਗਿਆ ਸੀ। ਸੋ ਸਾਰੀਆਂ ਟੀਮਾਂ ਨੇ ਬਹੁਤ ਹੀ ਜ਼ਿਆਦਾ ਮਿਹਨਤ ਕਰਦੇ ਹੋਏ, ਸੀਸੀਟੀਵੀ ਕੈਮਰਾ ਤੋਂ ਚੈਕਿੰਗ ਕਰਦੇ ਹੋਏ ਤੇ ਲੀਡ ਲੈਂਦੇ ਹੋਏ, ਇਹਦੇ ਵਿੱਚ ਮੈਂ ਪ੍ਰੈਸ ਦਾ ਵੀ ਧੰਨਵਾਦ ਕਰਾਂਗਾ ਕਿ ਕੁਝ ਕੁ ਲੀਡ ਸਾਨੂੰ ਇਹਦੇ ਵਿੱਚ ਮਿਲੀਆਂ ਸੀ, ਜੋ ਅਸੀਂ ਪ੍ਰੈਸ ਨਾਲ ਸ਼ੇਅਰ ਕੀਤੀਆਂ ਸੀ, ਤੋ ਉਹਦੇ ਨਾਲ ਉਹਦੇ ਕਾਰਨ ਵੀ ਸਾਨੂੰ ਕੁਝ ਇਨਪੁਟਸ ਪਬਲਿਕ ਤੋਂ ਮਿਲੀਆਂ। ਤੋ ਇਹ ਵਿਦਇਨ ਅੜਤਾਲੀ ਘੰਟਿਆਂ ਦੇ ਵਿੱਚ ਵਿੱਚ ਸਾਡੀ ਜਿਹੜੀ ਬਰਨਾਲਾ ਸਿਟੀ ਦੀ ਪੁਲਿਸ ਨੇ ਇਹ ਮੁਕੱਦਮਾ ਟਰੇਸ ਕਰ ਲਿਆ, ਜਿਹਦੇ ਵਿੱਚ ਅਸੀਂ ਤਿੰਨ ਦੋਸ਼ੀ ਗ੍ਰਿਫਤਾਰ ਕੀਤੇ ਨੇ, ਜਿਨ੍ਹਾਂ ਵਿੱਚ ਕਿ ਕੁਲਵਿੰਦਰ ਸਿੰਘ ਉਰਫ ਕਿੰਦਾ, ਬਲਜਿੰਦਰ ਸਿੰਘ ਉਰਫ ਹਰਮਨ ਸਿੰਘ ਤੇ ਦਿਲਪ੍ਰੀਤ ਸਿੰਘ ਉਰਫ ਸੰਜੇ। ਇਹ ਤਿੰਨੋਂ ਜਿਹੜੇ ਸੇਖੇ ਪਿੰਡ ਦੇ ਰਹਿਣ ਵਾਲੇ ਆ, ਇੱਕ ਦੂਜੇ ਨੂੰ ਜਾਣਦੇ ਨੇ। ਇਹ ਉੱਥੇ ਉਧਰ ਦੁਸਹਿਰਾ ਦੇਖਣ ਆਏ ਹੋਏ ਸੀ। ਬਾਅਦ ਚੋਂ ਜਦੋਂ ਦੁਸਹਿਰਾ ਖਤਮ ਹੋ ਗਿਆ, ਸ਼ਾਮ ਦੇ ਟਾਈਮ ਜਦੋਂ ਹਨੇਰਾ ਹੋ ਚੁੱਕਾ ਸੀਗਾ, ਜਦੋਂ ਸਾਰੇ ਇੱਥੋਂ ਜਾ ਚੁੱਕੇ ਸੀ, ਉਸ ਵੇਲੇ ਇਹਨਾਂ ਦੀ ਜਿਹੜੀ ਹੈ ਖਹਿਬਾਜੀ ਦੂਜੇ ਗਰੁੱਪ ਨਾਲ ਹੋਈ, ਜਿਹਦੇ ਵਿੱਚ ਕਿ ਮ੍ਰਿਤਕ ਹੀਰਾ ਸਿੰਘ ਸ਼ਾਮਲ ਸੀਗਾ। ਤੇ ਇਹਨਾਂ ਦੇ ਵਿੱਚੋਂ ਜਿਹੜਾ ਕੁਲਵਿੰਦਰ ਸਿੰਘ ਹੈ, ਕੁਲਵਿੰਦਰ ਸਿੰਘ ਜਦੋਂ ਉਹਨਾਂ ਨਾਲ ਹੱਥੋਂ ਪਾਈ ਹੋ ਰਿਹਾ ਸੀ, ਕੁਲਵਿੰਦਰ ਸਿੰਘ ਦੇ ਕੋਲ ਇੱਕ ਖੰਜਰ ਸੀ ਛੋਟੀ, ਜਿਹਦਾ ਵਾਰ ਇਹਨੇ ਹੀਰਾ ਸਿੰਘ ਦੇ ਉੱਤੇ ਕੀਤਾ, ਜੋ ਹੀਰਾ ਸਿੰਘ ਦੇ ਵੱਖੀ ਦੇ ਵਿੱਚ ਲੱਗਿਆ, ਜਿਹਦੇ ਕਾਰਨ ਉਹਦੀ ਐਕਸੈਸਿਵ ਬਲੀਡਿੰਗ ਦੇ ਨਾਲ ਉਹਦੀ ਮੌਤ ਹੋ ਗਈ ਸੀ। ਇਹਨਾਂ ਸਾਰਿਆਂ ਨੂੰ ਗ੍ਰਿਫਤਾਰ ਕਰ ਲਿਆ ਗਿਆ ਤੇ ਅੱਜ ਇਹਨਾਂ ਨੂੰ ਮਾਣਯੋਗ ਅਦਾਲਤ ਵਿੱਚ ਪੇਸ਼ ਕਰਕੇ ਇਹਨਾਂ ਦਾ ਰਿਮਾਂਡ ਲਿਆ ਜਾਏਗਾ ਤੇ ਫਰਦਰ ਜਿਹੜੀ ਪੁੱਛਗਿੱਛ ਕੀਤੀ ਜਾਏਗੀ।
ਸਰ, ਜਿਹੜੇ ਦੋਸ਼ੀ ਗ੍ਰਿਫਤਾਰ ਕੀਤੇ ਗਾ, ਉਹਨਾਂ ਦਾ ਅਪਰਾਧਿਕ ਪਿਛੋਕੜ ਹੈ ਪਹਿਲਾਂ?
ਨਹੀਂ, ਇਹਨਾਂ ਦਾ ਪਹਿਲਾਂ ਕੋਈ ਅਪਰਾਧਿਕ ਬੈਕਗ੍ਰਾਉਂਡ ਨਹੀਂ ਹੈ, ਇਹਨਾਂ ਤੇ ਕੋਈ ਪਹਿਲਾਂ ਪਰਚਾ ਨਹੀਂ।
ਸਰ, ਇਹ ਉਹੀ ਨੇ ਜਿਹੜੀ ਤੁਸੀਂ ਵੀਡੀਓ ਵਾਇਰਲ ਕੀਤੀ ਸੀ, ਤਿੰਨੇ ਚਾਰ ਜਣੇ?
ਉਹ ਅ, ਜਿਹੜੀ ਅਸੀਂ ਤੁਹਾਨੂੰ ਵੀਡੀਓ ਵਾਇਰਲ ਕੀਤੀ ਸੀ, ਉਸ ਤੋਂ ਅਸੀਂ ਸਾਨੂੰ ਕਾਫੀ ਇਨਪੁਟਸ ਮਿਲੀਆਂ ਸੀਗੀਆਂ ਤੇ ਫਰਦਰ ਇਹਨਾਂ ਨੂੰ ਗਾਂਹ ਅਪਡੇਟ ਕੀਤਾ ਗਿਆ। ਪਰ ਉਹ ਜਿਹੜੀ ਵੀਡੀਓ ਸੀ, ਉਹ ਕਾਫੀ ਜ਼ਿਆਦਾ ਹਨੇਰੇ ਦੀ ਸੀ, ਇਸ ਕਰਕੇ ਉਹ ਐਗਜ਼ੈਕਟ ਪਛਾਣ ਤਾਂ ਨਹੀਂ ਹੋ ਪਾ ਰਹੀ ਕਿ ਉਹੀ ਨੇ ਜਾਂ, ਬਟ ਉਹਦੇ ਨਾਲ ਕੀ ਹੈ ਕਿ ਸਾਨੂੰ ਕਾਫੀ ਜ਼ਿਆਦਾ ਇਨਪੁਟਸ ਮਿਲੀਆਂ ਨੇ, ਕਿਉਂਕਿ ਇੱਕੋ ਜਿਹਾ ਗਰੁੱਪ ਸੀ ਜਿਹਦੇ ਵਿੱਚ ਕਿ ਸਾਨੂੰ ਇੱਕ ਮੇਨ ਇੱਕ ਲੀਡ ਸੀ ਜੋ ਸਾਨੂੰ ਮਦਈ ਪਾਰਟੀ ਵੱਲੋਂ ਦੱਸਿਆ ਗਿਆ ਸੀ ਕਿ ਅ, ਚਾਰ ਮੁੰਡੇ ਸਰਦਾਰ ਸੀ ਤੇ ਇੱਕ ਮੁੰਡਾ ਜਿਹੜਾ ਮੋਨਾ ਸੀਗਾ। ਇਹ ਲੀਡ ਨੂੰ ਲੈ ਕੇ ਹੀ ਅਸੀਂ ਸਾਰੇ ਜਿਹੜਾ ਉਸ ਦਿਨ ਦੇ ਸੀਸੀਟੀਵੀ ਕੈਮਰਾ ਜਿਹੜੇ ਸਾਡੇ ਲੱਗੇ ਹੋਏ ਸੀਗੇ ਸਾਡੇ ਇੱਥੇ ਮੇਰੇ ਦਫ਼ਤਰ ਦੇ ਬਾਹਰ ਤੇ ਫੁਹਾਰਾ ਚੌਂਕ ਦੇ ਵਿੱਚ, ਅਸੀਂ ਪੂਰੇ ਦਿਨ ਦੀ ਜਿਹੜੀ ਸੀਸੀਟੀਵੀ ਹੈ ਸਾਡੇ ਮੁੰਡਿਆਂ ਨੇ, ਇਹਨਾਂ ਨੇ ਖੰਗਾਲੀ ਹੈ, ਬਹੁਤ ਮਿਹਨਤ ਕੀਤੀ ਹੈ। ਜਿਹੜੇ ਵੀ ਇਹੋ ਜਿਹੇ ਗਰੁੱਪ ਮਿਲੇ ਨੇ ਜਿਹੜੇ ਕਿ ਅ, ਉਸ ਸਪੈਸੀਫਿਕੇਸ਼ਨ ਦੇ ਵਿੱਚ ਹੈਗੇ ਸੀ, ਉਹਨਾਂ ਨੂੰ ਆਇਡੈਂਟੀਫਾਈ ਕੀਤਾ ਗਿਆ, ਮਦਈ ਬੰਦਿਆਂ ਨੂੰ ਦਿਖਾਇਆ ਗਿਆ ਤੇ ਫਰਦਰ ਇਹਨੂੰ ਨੈਰੋ ਡਾਊਨ ਕਰਦੇ ਹੋਏ ਅੱਗੇ ਇਹਨਾਂ ਦੋਸ਼ੀਆਂ ਨੂੰ ਜਿਹੜਾ ਟਰੇਸ ਕੀਤਾ।
ਸਰ।
ਸਰ, ਮੇਨ ਕਾਰਨ ਕੀ ਰਿਹਾ ਜੀ?
ਇਹ ਖਹਿਬਾਜ਼ੀ ਇਸ਼ੂ ਕੀ ਸੀ?
ਇਹ ਖਹਿਬਾਜੀ ਦਾ ਦੇਖੋ ਜੀ, ਜਿਹੜਾ ਮੇਨ ਇਸ਼ੂ ਕਿਵੇਂ ਸਟਾਰਟ ਹੋਇਆ ਕਿ ਇਹ ਜਿਹੜੇ ਸੇਖੇ ਵਾਲੇ ਮੁੰਡੇ ਸੀ, ਇਹ ਉੱਥੇ ਘੁੰਮ ਰਹੇ ਸੀ ਪਹਿਲਾਂ। ਜਦੋਂ ਐਕਚੁਅਲ ਲੜਾਈ ਹੋਈ ਆ, ਉਸ ਤੋਂ ਘੰਟਾ ਕੁ ਪਹਿਲਾਂ ਇਹ ਗੱਲਬਾਤ ਹੋਈ ਸੀ। ਜਦੋਂ ਇਹ ਉੱਥੇ ਘੁੰਮ ਰਹੇ ਸੀ ਤਾਂ ਜਿਹੜੇ ਇਹਨਾਂ ਦੇ ਵਿੱਚ ਇੱਕ ਮੁੰਡਾ ਹਰਮਨ ਆ, ਅਹ ਸੇਖੇ ਵਾਲੇ ਮੁੰਡਿਆਂ ਦੇ ਵਿੱਚ, ਉਹ ਜਾ ਰਹੇ ਸੀ ਤਾਂ ਇਹਨਾਂ ਦੀ ਦੂਜੀ ਪਾਰਟੀ ਦੇ ਵਿੱਚ ਇੱਕ ਮੁੰਡਾ ਸੀ ਗੁਰਦਾਸ ਨਾਮ ਦਾ। ਗੁਰਦਾਸ ਸਿੰਘ ਦੀ ਤੇ ਹਰਮਨ ਦੀ ਆਪਸ ਵਿੱਚ ਜਦੋਂ ਇੱਕ ਦੂਜੇ ਨੂੰ ਕ੍ਰਾਸ ਕਰ ਰਹੇ ਸੀ ਤਾਂ ਇਹਨਾਂ ਦੀ ਖਹਿਬਾਜੀ ਹੋਈ, ਜਿਵੇਂ ਮੇਲਿਆਂ 'ਚ ਹੋ ਜਾਂਦਾ ਕਿ ਜੀ ਉਹਨੇ ਮੈਨੂੰ ਦੇਖਿਆ, ਉਹਨੇ ਮੇਰੇ ਵੱਲ ਅੱਖਾਂ ਕੱਢੀਆਂ। ਉੱਥੇ ਇਹਨਾਂ ਦੀ ਤੂੰ ਤੂੰ ਮੈਂ ਮੈਂ ਥੋੜ੍ਹੀ ਹੋਈ ਸੀ ਤੇ ਜਿਹੜੀ ਇਹ ਸੇਖੇ ਵਾਲੇ ਮੁੰਡੇ ਸੀ, ਇਹਨਾਂ ਨੇ ਗੁਰਦਾਸ ਦੇ ਚਪੇੜਾਂ ਲਗਾਤੀਆਂ ਸੀ, ਗੁਰਦਾਸ ਦੀ ਉੱਥੇ ਕੁੱਟਮਾਰ ਹੋ ਗਈ ਸੀ। ਉਸ ਵੇਲੇ ਜਿਹੜੀ ਇਹ ਇਹਨਾਂ ਦੀ ਲੜਾਈ ਹਟ ਚੁੱਕੀ ਸੀ। ਉਸ ਤੋਂ ਬਾਅਦ ਇਹ ਆਪਣਾ ਅਲੱਗ-ਅਲੱਗ ਜਿਹੜਾ ਉੱਥੇ ਘੁੰਮਦੇ ਰਹੇ। ਬਾਅਦ ਦੇ ਵਿੱਚ ਰਾਤ ਨੂੰ ਜਦੋਂ ਦੁਬਾਰਾ ਇਹ ਲੜਾਈ ਹੋਈ ਹੈ, ਜਿਹੜਾ ਉਹ ਗੁਰਦਾਸ ਸੀ, ਗੁਰਦਾਸ ਆਪਣੇ ਨਾਲ ਕਾਫੀ ਮੁੰਡੇ ਇਕੱਠੇ ਕਰਕੇ ਲਿਆ ਕੇ ਉਹਨੇ ਇਹਨਾਂ ਦੁਬਾਰਾ ਇਹਨਾਂ ਮੁੰਡਿਆਂ ਨਾਲ ਲੜਾਈ ਕੀਤੀ, ਜਿਹਦੇ ਵਿੱਚ ਕਿ ਜਿਹੜਾ ਹੀਰਾ ਸਿੰਘ ਹੈ, ਜਿਹੜਾ ਮ੍ਰਿਤਕ ਆ, ਉਹ ਪਹਿਲੀ ਲੜਾਈ ਵਿੱਚ ਇੱਥੇ ਸ਼ਾਮਲ ਨਹੀਂ ਸੀਗਾ। ਉਹ ਪਹਿਲਾਂ ਜਦੋਂ ਇਹਨਾਂ ਦੀ ਲੜਾਈ ਹੋਈ ਆ, ਉੱਥੇ ਉਹ ਨਹੀਂ ਸੀ। ਬਾਅਦ ਦੇ ਵਿੱਚ ਉਹ ਕਿਉਂਕਿ ਉਹਦਾ ਰਿਸ਼ਤੇਦਾਰ ਸੀ ਗੁਰਦਾਸ ਦਾ, ਜਦੋਂ ਦੁਬਾਰਾ ਮੇਲੇ ਵਿੱਚ ਘੁੰਮਦੇ ਘੁੰਮਦੇ ਇੱਕ ਦੂਜੇ ਨੂੰ ਮਿਲ ਪਏ ਤੇ ਜਿਹੜਾ ਗੁਰਦਾਸ ਆ, ਉਹ ਹੀਰਾ ਸਿੰਘ ਨੂੰ ਆਪਣੇ ਨਾਲ ਲੈ ਗਿਆ ਉਹ ਲੜਾਈ ਦੇ ਵਿੱਚ। ਜਦੋਂ ਉੱਥੇ ਦੁਬਾਰਾ ਇਹ ਲੜਾਈ ਸਟਾਰਟ ਹੋਈ ਤਾਂ ਇਹ ਹੀਰਾ ਸਿੰਘ ਵਾਲੀ ਪਾਰਟੀ ਚੋਂ ਇੱਕ ਬੰਦੇ ਨੇ ਉਹਨਾਂ ਦੇ ਪੰਚ ਮਾਰਿਆ ਤੇ ਉਧਰ ਜਿਹੜੇ ਸੇਖੇ ਵਾਲੇ ਸੀ, ਇਹ ਦੋਸ਼ੀ ਪਾਰਟੀ, ਇਹਨਾਂ ਦੇ ਕੋਲ ਇੱਕ ਬੰਦੇ ਕੋਲੇ ਬੇਸਬਾਲ ਸੀ, ਉਹਨੇ ਇਹਨਾਂ ਤੇ ਵਾਰ ਕੀਤੇ ਤੇ ਇਹਨਾਂ ਦੇ ਵਿੱਚ ਹੀ ਜਿਹੜਾ ਕੁਲਵਿੰਦਰ ਸਿੰਘ ਸੀਗਾ, ਜਿਵੇਂ ਮੈਂ ਤੁਹਾਨੂੰ ਦੱਸਿਆ ਕਿ ਉਹਦੇ ਕੋਲ ਇੱਕ ਖੰਜਰ ਸੀ, ਉਹਨੇ ਇਹ ਖੰਜਰ ਦਾ ਵਾਰ ਹੀਰਾ ਸਿੰਘ ਦੇ ਉੱਤੇ ਕਰ ਦਿੱਤਾ। ਜ- ਉਸ ਤੋਂ ਬਾਅਦ ਇਹ ਇੱਕੋਦਮ ਸਾਰੇ ਆਪਣੀ ਜਗ੍ਹਾ ਤੋਂ ਭੱਜ ਗਏ ਤੇ ਹੀਰਾ ਸਿੰਘ ਨੂੰ ਇਹਨਾਂ ਨੇ ਹਸਪਤਾਲ ਵੀ ਦਾਖਲ ਕਰਾਇਆ, ਲਾਈਫ ਲਾਈਨ ਹਸਪਤਾਲ, ਪਰ ਉਹਦੀ ਜਿਹੜੀ ਉਦੋਂ ਤੱਕ ਮੌਤ ਹੋ ਚੁੱਕੀ ਸੀ।
ਸਰ, ਜਿਹੜੇ ਹਥਿਆਰ ਉਹਨਾਂ ਨੇ ਲੈ ਕੇ ਆਏ ਸੀ, ਇਹ ਹਥਿਆਰ ਆਂਦੇ ਪਹਿਲਾਂ ਸੀ ਜਾਂ ਉਸ ਇਸ਼ੂ ਤੋਂ ਬਾਅਦ ਇਹ ਹਥਿਆਰ ਲੈ ਕੇ ਆਏ ਸੀ?
ਜੀ, ਇਹ ਇਹਦੇ ਕੋਲ ਜਿਹੜਾ ਕੁਲਵਿੰਦਰ ਸਿੰਘ ਸੀਗਾ, ਜੋ ਹੁਣ ਤੱਕ ਦੀ ਪੁੱਛਗਿੱਛ 'ਚ ਸਾਹਮਣੇ ਆਇਆ, ਉਹ ਕਾਫੀ ਛੋਟਾ ਜਿਹਾ, ਕੋਈ ਮੇਜਰ ਹਥਿਆਰ ਨਹੀਂ ਹੈ, ਛੋਟੀ ਜਿਹੀ ਖੰਜਰ ਜਿਵੇਂ ਆਪਾਂ ਨੂੰ ਮੇਲਿਆਂ ਦੇ ਵਿੱਚ ਮਿਲ ਜਾਂਦੀ ਹੈ, ਉਵੇਂ ਦੀ ਉਹਦੇ ਕੋਲ ਨਾਈਫ ਹੈਗੀ ਸੀ, ਉਹ ਪਹਿਲਾਂ ਤੋਂ ਹੀ ਮੇਲੇ ਵਿੱਚ ਲੈ ਕੇ ਆਇਆ ਹੋਇਆ ਸੀ।
ਸਰ, ਕਿੰਨੇ ਬੰਦਿਆਂ ਦੇ ਖਿਲਾਫ ਮਾਮਲਾ ਦਰਜ ਹੋਇਆ ਤੇ ਕੀ ਬਰਾਮਦਗੀ ਬਰਾਮਦਗੀ ਕੀ ਹੋਈ ਇਹਨਾਂ ਤੋਂ?
ਟੋਟਲ ਟੋਟਲ ਤਿੰਨ ਦੋਸ਼ੀਆਂ ਦੇ ਉੱਤੇ ਮੁਕੱਦਮਾ ਜਿਹੜਾ ਦਰਜ ਹੋਇਆ, ਜਿਵੇਂ ਮੈਂ ਤੁਹਾਨੂੰ ਦੱਸਿਆ। ਇਹਦੇ ਵਿੱਚ ਹਲੇ ਆਪਾਂ ਮੁੱਢਲੀ ਤਫਤੀਸ਼ ਹੀ ਕਰ ਰਹੇ ਹਾਂ। ਰਿਮਾਂਡ ਤੇ ਲੈ ਕੇ ਇਹਨਾਂ ਤੋਂ ਮੇਨ ਤਾਂ ਆਪਾਂ ਜਿਹੜੀ ਵਾਰਦਾਤ ਦੇ ਵਿੱਚ ਖੰਜਰ ਵਰਤੀ ਗਈ ਹੈ ਉਹਦੀ ਬਰਾਮਦਗੀ ਕਰਾਂਗੇ, ਉਹ ਬਰਾਮਦਗੀ ਕਰਨੀ ਬਾਕੀ।
ਸਰ, ਕਿੱਥੋਂ ਦੇ ਰਹਿਣ ਵਾਲੇ?
ਇਹ ਤਿੰਨੋਂ ਸੇਖੇ ਪਿੰਡ ਦੇ ਰਹਿਣ ਵਾਲੇ।
ਸਰ, ਕਿੰਨੀ ਕੁ ਉਮਰ ਦੇ?
ਇਹ ਘੱਟ ਉਮਰ ਦੇ ਨੇ ਸਾਰੇ ਜੀ, ਅਠਾਰਾਂ ਤੋਂ ਲੈ ਕੇ ਇੱਕੀ ਸਾਲ ਤੱਕ ਦੇ ਵਿੱਚ ਵਿੱਚ ਨੇ ਸਾਰੇ।
ਇੱਕ ਮਸਲ।